ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Davinder Kaur ਆਪ ਜੀ ਦਾ ਸਵਾਗਤ ਕਰਦੀ ਹਾਂ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਲੈਮਨ ਗਰਾਸ ਟੀ। ਇਹ ਹੈ ਜੀ ਲੈਮਨ ਗਰਾਸ ਦਾ ਪੱਤਾ ਲਿਆ ਮੈਂ, ਇਹ ਨਰਸਰੀ ਤੋਂ ਮਿਲ ਜਾਂਦਾ ਆ ਪੌਦਾ। ਇਹਨੂੰ ਮੈਂ ਪੱਤੇ ਨੂੰ ਤੋੜ ਕੇ, ਲੰਬਾ ਹੁੰਦਾ ਪੱਤਾ, ਇਹ ਤੋੜ ਕੇ ਥੋੜ੍ਹਾ ਛੋਟਾ ਕਰ ਲਿਆ ਅਤੇ ਇੱਧਰ ਆਪਾਂ ਪਾਣੀ ਬੋਆਇਲ ਕਰਨ ਲਈ ਰੱਖਤਾ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਪੰਜ ਸੱਤ ਮਿੰਟ ਹੀ ਨਾ ਬੋਆਇਲ ਕਰਨਾ ਆ ਪਾਣੀ ਨੂੰ। ਵਿੱਚ ਪਾ ਕੇ ਨਾ ਲੈਮਨ ਗਰਾਸ ਦਾ ਪੌਦਾ ਆਪਾਂ, ਫਿਰ ਇਹਨੂੰ ਆਪਾਂ ਪੰਜ ਸੱਤ ਮਿੰਟ 'ਤੇ ਨਾ ਸਿਮ 'ਤੇ, ਸਲੋਅ 'ਤੇ ਕਰਕੇ ਗੈਸ, ਫਿਰ ਆਪਾਂ ਇਹਨੂੰ ਬੋਆਇਲ ਕਰਨਾ। ਇਹਦੇ ਵਿੱਚ ਵਿਟਾਮਿਨ ਸੀ ਬਹੁਤ ਹੁੰਦਾ। ਆਪਣੇ ਸਰੀਰ ਦੇ ਵਿੱਚ ਨਾ ਵਿਟਾਮਿਨ ਸੀ ਅੰਦਰ ਨਹੀਂ ਬਣਦਾ, ਇਹ ਆਪਾਂ ਨੂੰ ਨਾ ਬਾਹਰੋਂ ਹੀ ਲੈਣਾ ਪੈਂਦਾ ਆ। ਵਿਟਾਮਿਨ ਸੀ ਦੇ ਨਾਲ ਆਪਣਾ ਜਿਵੇਂ ਗਲਾ ਖਰਾਬ ਹੋ ਜਾਂਦਾ, ਰੇਸ਼ਾ ਹੋ ਜਾਂਦਾ ਅਤੇ ਜਿਵੇਂ ਬੀ ਪੀ ਸ਼ੂਗਰ ਦੀ ਪ੍ਰੋਬਲਮ ਆ, ਹਾਰਟ ਦੀ ਪ੍ਰੋਬਲਮ ਆ, ਇਹ ਬਲੋਕੇਜ, ਇਹ ਨਸਾਂ ਦੀ ਬਲੋਕੇਜ ਵੀ ਖੋਲ੍ਹ ਦਿੰਦਾ। ਇਹ ਕਾੜਾ ਤੁਸੀਂ ਜ਼ਰੂਰ ਬਣਾ ਕੇ ਪੀਓ। ਇਹ ਦੇਖੋ, ਇਹਦਾ ਪਾਣੀ ਨਾ ਹਲਕਾ ਹਲਕਾ ਹਰਾ ਹਰਾ ਜਿਹਾ ਹੋ ਜਾਣਾ। ਇਹਨੂੰ ਬਸ ਆਪਾਂ ਸਿਮ 'ਤੇ ਕਰਕੇ ਹੁਣ ਥੋੜ੍ਹਾ ਜਿਹਾ ਪੰਜ ਸੱਤ ਮਿੰਟ ਉਬਾਲ ਕੇ ਇਹਨੂੰ ਆਪਾਂ ਢੱਕ ਦੇਣਾ। ਢੱਕ ਕੇ ਨਾ ਇਹਨੂੰ ਬਸ ਪੰਜ ਸੱਤ ਮਿੰਟ ਹੋਰ ਰੱਖ ਕੇ ਇਹਨੂੰ ਸਿਮ 'ਤੇ, ਫਿਰ ਆਪਾਂ ਜਿਵੇਂ ਚਾਹ ਪੀਂਦੇ ਹੁੰਦੇ ਹਾਂ, ਇਸ ਤਰ੍ਹਾਂ ਆਪਾਂ ਪੀ ਲੈਣਾ। ਦੇਖੋ, ਇਹਦੇ ਵਿੱਚ ਹੁਣ ਹਰਾ ਹਰਾ ਰੰਗ ਆ ਗਿਆ ਨਾ। ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਕਮੈਂਟ ਕਰਕੇ ਦੱਸਿਓ ਜੀ ਪੀ ਕੇ ਇਸ ਕਾੜੇ ਨੂੰ। ਬਹੁਤ ਆਪਣੇ ਸਰੀਰ ਨੂੰ ਲਾਭ ਹੁੰਦੇ ਨੇ ਇਸ ਕਾੜੇ ਦੇ। ਤੁਸੀਂ ਪੀ ਕੇ ਦੇਖਿਓ, ਜ਼ਰੂਰ ਫਰਕ ਪਊਗਾ। ਅਸੀਂ ਹਫ਼ਤੇ ਦੇ ਵਿੱਚ ਤਿੰਨ ਦਿਨ ਇਹ ਕਾੜਾ ਪੀਂਦੇ ਹਾਂ। ਮੈਂ ਆਪਦਾ ਅਜਮਾਇਆ ਹੋਇਆ ਨੁਸਖਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਧੰਨਵਾਦ ਜੀ।